ਬਾਈ ਇਲੈਕਸ਼ਨ ਉਹ ਵਿਚਾਰਾ ਯਾਰ, ਉਹ ਕਿੱਥੇ, ਉਹ ਤਾਂ ਭੋਲਾ ਭਾਲਾ ਬੰਦਾ ਯਾਰ। ਹੁਣ ਕੋਈ ਕਹਿੰਦਾ ਫੀਮ ਖਾ ਕੇ, ਚਲੋ ਤੁਸੀਂ ਫੀਮ ਖਾ ਕੇ ਅੱਗੇ ਕਰਕੇ ਦੇਖ ਲਓ।
ਹੂੰ ਬਾਈ ਜੀ ਨੇ ਇੱਕ ਇੰਟਰਵਿਊ ਚ ਸੀਐਮ ਸਾਹਿਬ ਦੀ ਬੜੀ ਤਾਰੀਫ ਕੀਤੀ ਨੇ, ਉਹਦੇ ਕਰਕੇ ਬਾਈ ਜੀ ਨੇ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਤੋਂ ਬਾਈ ਇਲੈਕਸ਼ਨ ਲੜੇਗਾ।
ਨਹੀਂ ਬਾਈ, ਜਿਵੇਂ ਤੁਸੀਂ ਕਿਹਾ ਸਮਾਂ ਕੱਢਿਆ, ਸਾਡੇ ਕੋਲ ਤਾਂ ਸਮਾਂ ਹੀ ਲੋਕਾਂ ਖਾਤਰ ਹੀ, ਆਪਣੇ ਖਾਤਰ ਤਾਂ ਹੈ ਹੀ ਨਹੀਂਗਾ। ਅਸੀਂ ਤਾਂ ਲੋਕਾਂ ਖਾਤਰ ਹੈ, ਲੋਕਾਂ ਨਾਲ ਹੀ ਚੱਲਣਾ।
ਹੂੰ
ਬਾਈ ਯਾਰੀ ਦੋਸਤੀ ਕਰਕੇ ਚੱਲ ਪਏ।
ਹੂੰ
ਹੁਣ ਇੱਕ ਧੜ ਹੁੰਦਾ, ਦੋ ਬਾਹਾਂ ਹੁੰਦੀਆਂ।
ਸਤਿ ਸ਼੍ਰੀ ਅਕਾਲ ਜੀ, ਦਿਸ਼ਾ ਅਪਡੇਟ ਤੇ ਤੁਹਾਡਾ ਸਵਾਗਤ ਹੈ। ਮੈਂ ਹਰਮਨ ਮੀਆਂਪੁਰੀ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ, ਪੰਜਾਬ ਬੜੀ ਵਾਰੀ ਟੁੱਟਿਆ ਤੇ ਬੜੀ ਵਾਰੀ ਉੱਠਿਆ, ਕਿਉਂਕਿ ਪੰਜਾਬ ਦੇ ਨਾਲ ਪੰਜਾਬ ਦੇ ਸ਼ੇਰਾਂ ਵਰਗੇ ਪੁੱਤ ਬਾਈ ਮਨਕੀਰਤ ਔਲਖ, ਰੂਪਾ ਸੋਹਾਣਾ ਤੇ ਸਿਮਰਨ ਹੁੰਦਲ ਵਰਗੇ ਭਰਾ ਖੜੇ ਨੇ। ਹੜ੍ਹ ਪ੍ਰਭਾਵਿਤ ਇਲਾਕਿਆਂ ਨਾਲ ਪੂਰਾ ਕਲਾਕਾਰ ਭਾਈਚਾਰਾ ਖੜਿਆ, ਪਰ ਜਿਸ ਵੇਲੇ ਬਾਈ ਮਨਕੀਰਤ ਔਲਖ ਦੀ ਟੀਮ ਆਈ ਤਾਂ ਪਾਣੀ ਦੇ ਹੜ੍ਹ ਦੇ ਨਾਲ ਨਾਲ ਇੱਕ ਸੇਵਾ ਦਾ ਹੜ੍ਹ ਵੀ ਵਗਿਆ। ਸੋ ਮੇਰੇ ਨਾਲ ਬਾਈ ਰੂਪਾ ਸੋਹਾਣਾ ਜੀ ਨੇ, ਗੱਲਬਾਤ ਕਰਾਂਗੇ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you. Waheguru Khalsa, Waheguru ji ਫਤਿਹ।
ਬਾਈ ਜੀ, ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਤੁਹਾਡੇ ਤੋਂ ਪਹਿਲਾਂ ਪੂਰਾ ਕਲਾਕਾਰ ਭਾਈਚਾਰਾ ਆਇਆ, ਪਰ ਜਿਸ ਵੇਲੇ ਬਾਈ ਮਨਕੀਰਤ ਔਲਖ ਆਇਆ ਉਸ ਵੇਲੇ ਇੱਕ ਸੇਵਾ ਦਾ ਹੜ੍ਹ ਵਗਿਆ।
ਹਾਂਜੀ,
ਸੋ ਐਡਾ ਵੱਡਾ ਜਜ਼ਬਾ ਲੈ ਕੇ ਕਿਸ ਤਰ੍ਹਾਂ ਇੱਕਦਮ ਉੱਭਰੇ?
ਇਹ ਤਾਂ ਹੀ ਸ਼ੁਰੂਆਤ ਇੱਥੋਂ ਹੋਈ ਸੀਗੀ। ਮਨਕੀਰਤ ਨੂੰ ਫੋਨ ਆਇਆ ਸੀ, ਜਿਹੜੇ ਪ੍ਰੀਤ ਵਾਲੇ ਮੁੰਡੇ, ਉਹਨਾਂ ਦਾ ਸੁੱਖਾ ਮੁੰਡਾ ਏ, ਉੱਥੋਂ ਦੀ ਕਾਲ ਗਈ ਤਾਂ ਇਹ ਟਰੈਕਟਰਾਂ ਦੀ ਫ੍ਰੀ ਸਰਵਿਸ ਅਨਾਉਂਸ ਕਰਨ ਗਏ ਸੀਗੇ ਵੀ ਜਿਹੜਿਆਂ ਦੇ ਟਰੈਕਟਰਾਂ 'ਚ ਪਾਣੀ ਪੈ ਗਿਆ, ਵੀ ਜਿਵੇਂ ਕਿਸੇ ਦਾ ਜ਼ਿਆਦਾ ਅੰਜਣ ਦਾ ਕੰਮ ਹੋ ਗਿਆ, ਵੀ ਉਹ ਅਸੀਂ ਫ੍ਰੀ ਕਰਕੇ ਦੇਵਾਂ, ਪ੍ਰੀਤ ਵਾਲਿਆਂ ਨੇ ਕਿਹਾ ਸੀਗਾ।
ਜੀ।
ਤੇ ਚਾਰ ਦੇ ਲੈ ਕੇ ਗਏ ਸੀ। ਫਿਰ ਉੱਥੇ ਨਾਲ ਹੀ ਹੁੰਦਲ ਸੀ, ਹੁੰਦਲ ਦੇਖਣ ਗਿਆ ਸੀ ਵੀ ਕਿਵੇਂ ਹੈ, ਵੀ ਉੱਦਾਂ ਕਿਵੇਂ ਦੇ ਸਹਿਯੋਗ ਕਰੀਏ। ਹੁੰਦਲ ਨਾਲ ਮੇਰੀ ਗੱਲ ਹੋਈ ਤਾਂ ਫਿਰ ਆਪਾਂ ਕਿਹਾ ਵੀ ਹੁੰਦਲ ਵੀ ਪੂਰਾ ਸਾਰੇ ਗਰਾਊਂਡ ਲੈਵਲ ਤੇ ਕੰਮ ਕਰਨਾ, ਵੀ ਜਿਹਦਾ ਘਰ ਗਿਰ ਗਿਆ, ਜਿਹਦਾ ਜੋ ਵੀ ਡੰਗਰ ਬੱਚੇ ਦਾ ਨੁਕਸਾਨ ਆਪਾਂ ਨਾਲ ਹੋ ਕੇ ਕਰਾਂਗੇ ਕਰਾਂਗੇ। ਉੱਥੋਂ ਇਹ ਸਾਰਾ ਚੱਲਿਆ ਜੀ।
ਹੂੰ ਸਰੂਪੇ ਭਾਈ, ਕਿਸ ਤਰ੍ਹਾਂ ਦੇਖਿਆ ਉਧਰ ਜੋ ਹੜ੍ਹ ਪ੍ਰਭਾਵਿਤ ਇਲਾਕੇ ਤੁਸੀਂ ਦੌਰਾ ਕੀਤਾ, ਕਿਸ ਤਰ੍ਹਾਂ ਦੀ ਸਥਿਤੀ ਹੈ, ਕੀ ਮਹਿਸੂਸ ਕੀਤਾ ਉਧਰ?
ਸਥਿਤੀ ਤਾਂ ਜੀ ਬਹੁਤ ਮਾੜੀ ਹੈ ਵੀਰ ਜੀ। ਹੁਣ ਜਿਵੇਂ ਪਹਿਲਾਂ ਪਾਣੀ ਸੀਗਾ, ਪਾਣੀ ਤੋਂ ਬਾਅਦ ਹੁਣ ਜਦੋਂ ਉੱਥੋਂ ਬਿਜਲੀ ਦਾ ਹੈ ਹੀ ਨਹੀਂ, ਲਾਈਟ ਦਾ ਹੈ ਨਾ ਪ੍ਰਬੰਧ, ਫਿਰ ਜਦੋਂ ਲਾਈਟ ਨੇ ਹਿਊਮਿਡਿਟੀ ਬਹੁਤ ਹੈ, ਉਸ ਕਰਕੇ ਹੁਣ ਬਿਮਾਰੀ ਦਾ ਵੀ ਬਣਨੇ ਦਾ ਬਹੁਤ ਚਾਂਸ ਹੈ। ਮੇਰਾ ਬੇਟਾ ਵੀ ਮੇਰੇ ਨਾਲ ਹੀ ਸੀ, ਮੈਂ ਵੀ ਹੁਣ ਈਵਨ ਅਸੀਂ ਫੀਵਰ ਦੀ ਮੈਡੀਸਨ ਲੈ ਕੇ ਹਟਿਆ, ਉਹਦਾ ਬਿਮਾਰੀ ਪਿਆ। ਅਸੀਂ ਗੱਡੀਆਂ 'ਚ ਚੜ੍ਹਦੇ ਹਾਂ, ਉਤਰਦੇ ਹਾਂ, ਉਹ ਗਰਮ ਸਰਦ ਹੋ ਜਾਂਦੇ ਹਾਂ।
ਹੂੰ
ਉਹਦੇ ਨਾਲ ਉਹ ਲੋਕਾਂ ਦਾ ਸਾਨੂੰ ਤਾਂ ਹੁਣ ਉਰੇ ਆ ਕੇ ਪਤਾ ਲੱਗ ਰਿਹਾ ਵੀ ਪਤਾ ਨਹੀਂ ਕਿੰਨਾ ਕੁ ਬੁਰੀ ਹਾਲਤ ਹੋਣੀ ਹੈ ਜੀ।
ਹੂੰ
ਅਸੀਂ ਤਾਂ ਉੱਥੇ ਦੋ ਦਿਨ ਲਾਏ, ਹੋਟਲ 'ਚ ਰੁਕ ਗਏ ਅਸੀਂ ਇੱਧਰ ਸ਼ਹਿਰ ਦੇ ਵਿੱਚ ਆ ਕੇ ਵੀਹ ਕਿਲੋਮੀਟਰ, ਪੰਜਾਹ ਕਿਲੋਮੀਟਰ, ਪਰ ਹੁਣ ਸਾਨੂੰ ਇੱਥੇ ਮਹਿਸੂਸ ਹੋ ਰਿਹਾ ਵੀ ਜਦੋਂ ਲਾਈਟ ਤੋਂ ਬਿਨਾਂ ਹਰ ਉਹਨਾਂ ਕੋਲ ਕੁਝ ਵੀ ਨਹੀਂ, ਉਹਨਾਂ ਦਾ ਕੀ ਹਾਲ ਹੈ।
ਹੂੰ ਸੋ ਬਾਈ ਜੀ ਨੇ ਪੰਜ ਕਰੋੜ ਦਾ ਬਜਟ ਅਨਾਉਂਸ ਕੀਤਾ ਸੀਗਾ, ਸੌ ਟਰੈਕਟਰ ਅਨਾਉਂਸ ਕੀਤਾ ਸੀਗਾ, ਹੁਣ ਤੱਕ ਕਿੰਨੀ ਕੁ ਸੇਵਾ ਤੁਹਾਡੀ ਲੱਗ ਚੁੱਕੀ ਹੈ?
ਸੇਵਾ ਤਾਂ ਵਾਧੂ ਹੈ ਜੀ, ਇਹ ਤਾਂ ਪੰਜ ਤਾਂ ਕਹਿਣੇ ਦੀ ਗੱਲ ਆ, ਹੁਣ ਤਾਂ ਬਹੁਤ ਚੱਲ ਰਿਹਾ ਹੈ ਨਾ।
ਹੂੰ
ਤੇ ਹੁਣ ਟਰੈਕਟਰ ਫੇਰ ਚੱਲੇ ਲੈ ਕੇ ਥੋੜੇ ਦਿਨ ਦੇ ਵਿੱਚ ਜੀ।
ਹੂੰ
ਅਸੀਂ ਦੱਸ ਨਹੀਂ ਸਕਦੇ, ਸਾਨੂੰ ਥੋੜਾ ਜਿਹਾ ਸਿਸਟਮ ਪ੍ਰਸ਼ਾਸਨ ਦਾ ਵੀ ਦੇਖਣਾ ਪੈਂਦਾ, ਕਿਉਂਕਿ ਹੁਣ ਸਾਰੇ ਜਿਵੇਂ ਪੰਜਾਬ 'ਚ ਕਹਿ ਰਹੇ ਆ ਟਰੈਕਟਰਾਂ ਦਾ ਲੰਗਰ, ਤਾਂ ਉਹ ਇੱਥੋਂ ਚੱਲਿਆ, ਪੁਆਧ ਤੋਂ ਟਰੈਕਟਰਾਂ ਦਾ ਲੰਗਰ ਚੱਲਿਆ ਜੀ।
ਹੂੰ ਸੋ ਤੁਹਾਨੂੰ ਬਾਈ ਜੀ ਥ੍ਰੈਟ ਕਾਲ ਵੀ ਆ ਰਹੇ ਨੇ ਬਹੁਤ ਜ਼ਿਆਦਾ, ਇਸ ਦੇ ਬਾਵਜੂਦ ਤੁਸੀਂ ਸੇਵਾ 'ਚ ਨਿਰੰਤਰ ਲੱਗੇ ਹੋਏ ਹੋ। ਸੋ ਕਿਸ ਤਰ੍ਹਾਂ ਦੀ ਥ੍ਰੈਟ ਕਾਲ ਆ ਰਹੇ ਨੇ?
ਉਹ ਮਨੀ ਨੂੰ ਸਾਰਾ ਪਤਾ ਹੀ ਹੈ, ਪ੍ਰਸ਼ਾਸਨ ਨੂੰ ਸਾਰੀ ਗੱਲ ਦਾ ਪਤਾ ਥ੍ਰੈਟ ਵਾਲਾ ਤਾਂ ਜੀ।
ਹੂੰ
ਹੁਣ ਆਪਾਂ ਇੰਨਾ ਕੁਝ ਨਹੀਂ ਉਸ ਬਾਰੇ ਕਰ ਸਕਦੇ ਹਨਾ ਜੀ। ਉਹ ਸਾਰਾ ਨਾਲ ਦੀ ਨਾਲ ਚੱਲੇ ਰਿਹਾ ਜੀ, ਸੇਵਾ ਦਾ ਥ੍ਰੈਟ ਵੀ ਸਾਰਾ।
ਹੂੰ ਸੋ ਬਾਈ ਜੀ ਤੁਹਾਡੀ ਤਿੱਕੜੀ ਹੈ ਬਾਈ ਸਿਮਰਨ ਹੁੰਦਲ ਹੈ, ਤੁਸੀਂ ਬਾਈ ਮਨਕੀਰਤ ਔਲਖ ਹੈ, ਸੋ ਤੁਹਾਡੀ ਯਾਰੀ ਦੋਸਤੀ ਕਿਵੇਂ ਪਈ ਸੀ ਬਾਈ ਨਾਲ?
ਹੁੰਦਲ ਨਾਲ ਤਾਂ ਸਾਡੀ ਬਹੁਤ ਚਿਰ ਦੀ ਸੀਗੀ। ਅਸੀਂ ਹੁਣ ਸਵੇਰੇ ਜਿੰਮ 'ਚ ਇਕੱਠੇ ਹੁੰਦੇ ਹੁੰਦੇ ਸੀਗੇ ਸਵੇਰੇ ਤਕਰੀਬਨ। ਇਹਦਾ ਮਨੀ ਨਾਲ ਬਹੁਤ ਜ਼ਿਆਦਾ ਉਦਾਂ ਕਦੀ ਮਾੜਾ ਅਸੀਂ ਮਿਲੇ, ਪਰ ਜਦੋਂ ਇਹਦੇ ਨਾਲ ਫਿਰ ਮਿਲ ਕੇ ਅਸੀਂ ਕਰਨ ਲੱਗੇ, ਸਾਡਾ ਆਪਸ 'ਚ ਕਾਫੀ ਪਿਆਰ ਪੈ ਗਿਆ।
ਸੋ ਬਾਈ ਜੀ ਦਾ ਕਹਿਣਾ ਕਿ ਅਸੀਂ ਪੰਜਾਬ ਦੇ ਪੁੱਤ ਆ, ਪੰਜਾਬ ਨੇ ਸਾਨੂੰ ਬਣਾਇਆ, ਨਿਰਸਵਾਰਥ ਸੇਵਾ 'ਚ ਲੱਗੇ। ਔਰ ਭਾਈ ਪਰ ਕਈ ਲੋਕ ਸੋਸ਼ਲ ਮੀਡੀਆ ਤੇ ਕਮੈਂਟ ਕਰੀ ਜਾਂਦੇ ਕਿ ਬਾਈ ਐਵੇਂ, ਕਈ ਤਾਂ ਜਿਹਨੇ ਅਫੀਮ ਖਾ ਕੇ ਬੋਲੀ ਜਾਂਦਾ ਹੈ, ਕਈ ਕਹਿੰਦੇ ਵੀ ਆਪਣਾ ਪਾਲਿਸੀ ਪਾਲਿਸੀ ਸਟੰਟ ਹੈ, ਬਾਈ ਕਿਤੇ ਨਾ ਕਿਤੇ ਜ਼ਰੂਰ ਐਕਸ਼ਨ ਲੜੇਗਾ ਆਉਣ ਵਾਲੇ ਸਮੇਂ 'ਚ।
ਬਾਈ ਇਲੈਕਸ਼ਨ ਉਹ ਵਿਚਾਰਾ ਯਾਰ ਉਹ ਕਿੱਥੇ, ਉਹ ਤਾਂ ਭੋਲਾ ਭਾਲਾ ਬੰਦਾ ਯਾਰ।
ਹੂੰ
ਹੁਣ ਕੋਈ ਕਹਿੰਦਾ ਫੀਮ ਖਾ ਕੇ, ਚਲੋ ਤੁਸੀਂ ਫੀਮ ਖਾ ਕੇ ਆ ਕੇ ਕਰਕੇ ਦੇਖ ਲਓ, ਜੇ ਤੁਸੀਂ ਕਰਨਾ ਤਾਂ ਫੀਮ ਖਾ ਕੇ ਆ ਕੇ ਕਰ ਲਓ।
ਹੂੰ ਹੂੰ
ਜੇ ਉਹ ਕਹਿੰਦੇ ਫੀਮ ਖਾ ਕੇ ਕਰਦਾ ਨਾ, ਤਾਂ ਉਹ ਕਰਕੇ ਦੇਖੋ ਤੇ ਜਾ ਕੇ ਦੇਖੋ। ਹੁਣ ਅਗਲੇ ਪ੍ਰਸ਼ਾਸਨ ਨੇ ਇੰਨਾ ਤੁਰਿਆ ਹੁੰਦਾ, ਉਹਨੂੰ ਹਰੇਕ ਘਰ ਦੇ ਵਿੱਚ ਜਾਣਾ, ਉਹ ਚੀਜ਼ ਨੂੰ ਦੇਖ ਕੇ ਤੁਸੀਂ ਆ ਬੋਲਣਾ ਤਾਂ ਦੂਰ ਦੀ ਗੱਲ ਯਾਰ, ਨਾਲ ਤਾਂ ਕੀ ਜਾਣਾ, ਤੁਸੀਂ ਹੋਰ ਇੱਕ ਕਮੈਂਟ ਲਾ ਕੇ ਕਰਨੇ, ਇਹ ਚੀਜ਼ਾਂ ਦਾ ਚੰਗੀਆਂ ਨਹੀਂ ਹੁੰਦੀਆਂ ਬਾਈ।
ਹੂੰ ਬਾਈ ਜੀ ਨੇ ਇੱਕ ਇੰਟਰਵਿਊ 'ਚ ਸੀਐਮ ਸਾਹਿਬ ਦੀ ਬੜੀ ਤਾਰੀਫ ਕੀਤੀ ਨੇ, ਉਹਦੇ ਕਰਕੇ ਬਾਈ ਜੀ ਨੂੰ ਇਹ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਤੋਂ ਬਾਈ ਇਲੈਕਸ਼ਨ ਲੜੇਗਾ।
ਨਹੀਂ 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 ਬਾਈ, ਇਲੈਕਸ਼ਨ ਦਾ ਉਹਦਾ ਵਿਚਾਰਾ ਭੋਲਾ ਭਾਲਾ ਜੱਟ ਹੈ ਯਾਰ, ਉਹਨੂੰ ਇਲੈਕਸ਼ਨ ਲੁਕਸ਼ਨ ਦਾ ਕਿੱਥੇ ਹੈ। ਉਹਦਾ ਇੱਕ ਬਸ ਹੱਲਾਸ਼ੇਰੀ, ਅਸੀਂ ਜਦੋਂ ਚੱਕਿਆ ਕੰਮ ਉਹ ਨਾਲ ਤੁਰ ਪਿਆ ਯਾਰ। ਉਹਦੇ ਨਾਲ ਤੁਰਦੇ ਤੁਰਦੇ ਅਸੀਂ ਤਾਂ ਹੁਣ ਦੋ ਹਜ਼ਾਰ ਮੈਂ ਨਾ ਸਤਾਰਾਂ ਸਤਾਰਾਂ ਅਠਾਰਾਂ ਦੇ ਵਿੱਚ ਆਏ ਸੀਗੇ ਇੱਧਰ ਹੀ ਜਲੰਧਰ ਕੋਲ ਜੋ ਦਰਿਆ ਟੁੱਟਿਆ ਸੀ, ਅਸੀਂ ਤਾਂ ਉਦੋਂ ਤੋਂ ਚੱਲਦੇ ਹਾਂ ਬਾਈ ਸੇਵਾ ਦੇ ਵਿੱਚ। ਸਾਡੇ ਨਾਲ ਤਾਂ ਇੱਕ ਇੰਨੀ ਮਜ਼ਬੂਤ ਬਾਂਹ ਜੁੜ ਗਈ, ਅਸੀਂ ਤਾਂ ਹੋਰ ਚੱਕਿਆ ਹੋਇਆ ਕੰਮ ਬਾਈ ਐਦਾਂ ਹੀ।
ਹੁਣ ਕਿੰਨੇ ਕੁ ਮੈਂਬਰ ਜੁੜ ਗਏ ਨੇ ਹੋਰ ਨਾਲ ਟੀਮ 'ਚ? ਕਿਉਂਕਿ ਅਲੱਗ-ਅਲੱਗ ਤੁੱਗਾ ਸਾਹਿਬ ਦਾ ਵੀ ਫੋਨ ਆਇਆ ਬਾਹਰੋਂ ਤੇ ਹੋਰ ਵੀ ਕਾਫੀ ਫੋਨ ਤੁਹਾਨੂੰ ਆ ਰਹੇ ਨੇ। ਕਿੰਨੀ ਕੁ ਟੀਮ, ਕਿੰਨੇ ਕੁ ਹੋਰ ਸਟਰੋਂਗ ਹੋ ਗਿਆ?
ਉਹ ਮਨੀ ਕਰਦਾ ਜੀ ਬਾਈ ਨੋਟ ਸਾਰੇ, ਉਹਨੂੰ ਸਾਰੇ ਹੈਗੇ ਆ, ਪਰ ਆਪਾਂ ਤਾਂ ਇੱਧਰੋਂ ਜਿਹੜਾ ਆਪਾਂ ਕਰਦੇ ਆ, ਮੇਰੇ ਤਾਂ ਪੂਰੀ ਪਿੰਡ ਦੇ ਨੇ ਸਾਰੇ ਜਿਹੜੇ ਫਰੈਂਡ ਨੇ ਹਨਾ, ਜੋਤ ਹੋ ਗਿਆ, ਰੂਬਲ ਹੈ, ਉਹ ਆਪਣੇ ਨਾਲ ਤਾਂ ਫਿਰ ਜੁੜੇ ਨੇ ਜ਼ਿਆਦਾ ਕਬੂਤਰਾਂ ਵਾਲੇ, ਜਿਹੜੇ ਕਬੂਤਰਾਂ ਵਾਲੇ ਨੇ ਹਨਾ, ਇਹ ਪੰਜਾਬ ਦੀਆਂ ਪੁਰਾਤਨ ਖੇਡਾਂ ਦੇ ਵਿੱਚ ਆਉਂਦੇ ਆ, ਬਲਦ ਭਜਾਉਂਦੇ ਆ ਜਿਹੜੇ, ਤੇ ਕੁੱਤੇ ਸ਼ਿਕਾਰੀ ਕੁੱਤੇ ਵਾਲੇ, ਉਹ ਮੁੰਡਾ ਇੰਗਲੈਂਡ ਬੈਠਾ ਜਿਹੜਾ ਪ੍ਰਧਾਨ ਹੈ ਉਹਨਾਂ ਦਾ, ਉਹਦਾ ਹੀ ਫੋਨ ਆਇਆ ਜੀ।
ਅੱਛਾ। ਹੂੰ
ਇਹ ਸਾਰੇ ਹੁਣ ਲੱਗ ਗਏ ਜੀ ਸਾਰੇ ਪੰਜਾਬ ਨੂੰ।
ਰੂਪੇ ਭਾਈ, ਸਮਾਂ ਇਦਾਂ ਦਾ ਹੈ ਕਿ ਨਾ ਕਿ ਲੋਕ ਆਪਣੇ ਵਾਸਤੇ, ਹਰ ਇੱਕ ਬੰਦਾ ਆਪਣੇ ਵਾਸਤੇ ਜਿਉਂਦਾ, ਆਪਣੇ ਵਾਸਤੇ, ਆਪਣੇ ਬੱਚਿਆਂ ਵਾਸਤੇ ਕਰਦਾ, ਪਰ ਤੁਸੀਂ ਲੋਕਾਂ ਵਾਸਤੇ ਸਮਾਂ ਕੱਢਿਆ ਇੰਨਾ, ਲਗਾਤਾਰ ਨਿਰੰਤਰ ਸੇਵਾ ਤੁਹਾਡੀ ਜਾਰੀ ਹੈ। ਸੋ ਕਿਸ ਤਰ੍ਹਾਂ ਦਾ ਮਹਿਸੂਸ ਕਿਵੇਂ ਦਾ ਹੁੰਦਾ, ਫੀਲ ਕਿਵੇਂ ਦਾ ਕਰਦੇ ਹੋ?
ਨਹੀਂ ਬਾਈ, ਜਿਵੇਂ ਤੁਸੀਂ ਕਿਹਾ ਸਮਾਂ ਕੱਢਿਆ, ਸਾਡੇ ਕੋਲ ਤਾਂ ਸਮਾਂ ਹੀ ਲੋਕਾਂ ਖਾਤਰ ਹੀ, ਆਪਣੇ ਖਾਤਰ ਤਾਂ ਹੈ ਹੀ ਨਹੀਂਗਾ। ਅਸੀਂ ਤਾਂ ਲੋਕਾਂ ਖਾਤਰ ਹੈ, ਲੋਕਾਂ ਨਾਲ ਹੀ ਚੱਲਣਾ।
ਹੂੰ ਸੋ ਅੱਗੇ ਕੀ ਪਲੈਨਿੰਗ ਹੈ ਸੇਵਾ ਨੂੰ ਲੈ ਕੇ?
ਹਾਂਜੀ। ਪਲੈਨਿੰਗ ਬਸ ਹੁਣ ਇੱਕ ਦਿਨ ਚ ਫੇਰ ਗਰਾਊਂਡ 'ਚ ਜਾਣ ਨੂੰ ਤਿਆਰ ਹਾਂ ਅਸੀਂ, ਫੇਰ ਜਾਵਾਂਗੇ।
ਹੂੰ
ਹੁਣ ਅਸੀਂ ਇੱਕ ਸਰਚ ਕਰਨ ਸਾਡੀ ਵੈਟਰਨਰੀ ਟੀਮ ਹੈਗੀ, ਜਸਕਿਰਤ ਹੈ ਮੁੰਡਾ ਜੀ, ਦਸ ਫੇਸ ਤੋਂ ਉਹਦਾ ਨਾ ਪੈਟ ਹਾਊਸ ਹੈ।
ਹੂੰ
ਉਹ ਮੁੰਡਾ ਹੁਣ ਉੱਥੇ ਸਾਰੇ ਜਿੰਨੇ ਗਰਾਊਂਡ ਤੇ ਪਸ਼ੂਆਂ ਦੇ ਇੰਜੈਕਸ਼ਨ, ਕਿ ਸਰਕਾਰੀ ਤਾਂ ਇਕੱਲੇ ਕੋਈ ਵੀ ਨਹੀਂ ਆਇਆ, ਉਹ ਪ੍ਰਾਈਵੇਟ ਹੀ ਵਿਚਾਰਾ ਆਪਣੇ ਕੋਲ ਤੋਂ ਹੀ ਕਰਦਾ ਪਿਆ।
ਹੂੰ
ਜਿੰਨੇ ਇੰਜੈਕਸ਼ਨ, ਕੋਈ ਡੰਗਰ ਬਿਮਾਰ ਹੈ, ਜਿਵੇਂ ਕੋਈ ਜਾਨਵਰ, ਕੁੱਤੇ ਹਨਾ, ਸਭ ਦੇ ਉਹ ਕਰਦਾ ਪਿਆ।
ਹੂੰ
ਅਸੀਂ ਉਹ ਤੋਂ ਹੁਣ ਡਾਟਾ ਲੈ ਰਹੇ ਹਾਂ ਵੀ ਕਿਹਨੇ ਕਿਹਨਾਂ ਦੇ ਪਸ਼ੂ ਬਿਲਕੁਲ ਨਹੀਂ ਰਹੇ, ਹਟ ਗਏ, ਵੀ ਜਿਨ੍ਹਾਂ ਕੋਲ ਜਿਨ੍ਹਾਂ ਦਾ ਕੰਮ ਦੁੱਧ ਤੋਂ ਚੱਲਦਾ ਸੀ, ਹੁਣ ਅਸੀਂ ਉਹਨਾਂ ਕੋਲ ਇਹ ਥੋੜੇ ਦਿਨਾਂ 'ਚ ਪਸ਼ੂ ਲੈ ਕੇ ਜਾਣੇ।
ਹੂੰ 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 ਉਹੀ ਮੈਂ ਗੱਲ ਪੁੱਛੂੰਗਾ ਬਾਈ ਜੀ, ਇਹ ਤੁਸੀਂ ਇਹ ਕਿੱਦਾਂ ਕਲੀਅਰ ਕਰਦੇ ਹੋ? ਕਿਉਂਕਿ ਬਾਈ ਜੀ ਜਿੱਥੇ ਜਾਂਦੇ ਦੇਖਦੇ ਆ, ਕਿਸੇ ਨੂੰ ਪੰਜਾਹ ਹਜ਼ਾਰ ਫੜਾਤਾ, ਕਿਸੇ ਨੂੰ ਲੱਖ ਫੜਾਤਾ, ਕਿਸੇ ਨੂੰ ਦੋ ਲੱਖ ਫੜਾਤਾ। ਇਹ ਡਾਟਾ ਤੁਹਾਡੇ ਕੋਲ ਕਿੱਥੋਂ ਆਉਂਦਾ? ਕਿਉਂਕਿ ਕਈ ਪੂਰੀ ਤਰ੍ਹਾਂ ਜਿਹੜੇ ਹੜ੍ਹ ਪੀੜਤ ਪ੍ਰਭਾਵਿਤ ਪਰਿਵਾਰ ਉਹਨਾਂ ਕੋਲ ਪੈਸਾ ਜਾ ਰਿਹਾ ਜਾਂ ਕੋਈ ਕਈ ਵਿੱਚ ਉੱਦਾਂ ਵੀ ਲਈ ਜਾ ਰਿਹਾ?
ਨਹੀਂ ਬਈ, ਪਲਾਨ ਤਾਂ ਸਾਡਾ ਕੋਈ ਨਹੀਂ, ਅਸੀਂ ਤਾਂ ਪਿੰਡ ਜਾ ਕੇ ਵੜ ਜੰਨੇ।
ਹੂੰ
ਪਿੰਡ 'ਚ ਜਦੋਂ ਅਗਲੇ ਘਰ ਜਾਈਦਾ, ਪਹਿਲਾਂ ਦੋ ਚਾਰ ਲੋਕ ਦੱਸ ਦਿੰਦੇ ਵੀ ਇੱਧਰ ਗਿਰ ਗਿਆ, ਉਹਨਾਂ ਦੇ ਘਰ ਜਾ ਕੇ ਅਸੀਂ ਤਾਂ ਮੌਕੇ ਤੇ ਦੇਖ ਕੇ ਕਰਦੇ।
ਹੂੰ
ਇਹ ਨਹੀਂ ਕੋਈ ਸੋਚਿਆ ਕਾਪੀ ਤੇ ਲਿਖਿਆ ਵੀ ਇਹਨੂੰ ਡੇਢ ਦੇਣਾ, ਇਹਨੂੰ ਪੰਜਾਹ ਹਜ਼ਾਰ ਦੇਣਾ, ਪੱਚੀ ਦੇਣਾ, ਕੋਈ ਨਹੀਂ ਲਿਖਿਆ।
ਹੂੰ
ਤਾਂ ਜਦੋਂ ਜਿਵੇਂ ਦੇਖਦਾ ਕਿਸੇ ਛੱਤ ਕਿੰਨੀ ਰਹੀ, ਕਿੰਨਾ ਸਾਰਾ ਚਲੇ ਗਿਆ, ਤਾਂ ਉਸ ਹਿਸਾਬ ਨਾਲ ਪੈਸੇ ਦਿੰਦੇ।
ਹੁਣ ਤੱਕ ਕਿੰਨੇ ਕੇ ਏਰੀਆ ਕਵਰ ਕਰ ਲਿਆ ਤੁਸੀਂ?
ਡੇਰਾ ਬਾਬਾ ਨਾਨਕ ਹੋ ਗਿਆ ਜੀ, ਇੱਧਰ ਅੱਧਾ ਇਹ ਸੁਲਤਾਨਪੁਰ ਲੋਧੀ ਚ ਆ ਗਏ, ਇਹ ਦੋ ਹੋ ਗਏ ਸ਼ਾਇਦ, ਹੁਣ ਫਿਰੋਜ਼ਪੁਰ ਦੀ, ਪਰ ਨਾ ਹੀ ਦੱਸਿਆ ਚਾਈ ਚੰਗਾ ਫਿਰ।
ਹੂੰ ਹੂੰ ਸੋ ਬਾਈ ਜੀ, ਹੁਣ ਅੱਗੇ ਤੁਹਾਡੀ ਮੈਂ ਇਹ ਪੁੱਛਣਾ ਚਾਹੂੰਗਾ, ਤੁਹਾਡੀ ਯਾਰੀ ਕਿਸ ਤਰ੍ਹਾਂ ਪਈ ਬਾਈ ਨਾਲ?
ਹਾਂਜੀ,
ਕਿਉਂਕਿ ਤੁਹਾਡਾ ਬੜਾ ਲੰਮਾ ਸਮੇਂ ਤੁਹਾਡੀ ਬਾਈ ਨਾਲ ਯਾਰੀ ਹੈ, ਵੀਡੀਓ ਕਾਲ 'ਚ ਵੀ ਤੁਸੀਂ ਨਾਲ ਹੀ ਸੀ ਬਾਈ ਦੀ।
ਮੇਰੀ ਹੁੰਦਲ ਨਾਲ ਸੀਗੀ ਬਾਈ, ਹੁੰਦਲ ਨਾਲ ਮਨੀ ਸੀਗੀ, ਫਿਰ ਮੈਂ ਹਾਂ ਹੁੰਦਲ ਲੈ ਕੇ ਗਿਆ ਸੀ ਉੱਥੇ, ਫਿਰ ਉੱਥੇ ਹੋਣ ਕਰਕੇ ਫਿਰ ਅਸੀਂ ਇਕੱਠੇ ਕੰਮ ਸ਼ੁਰੂ ਹੋਏ ਕਰਿਆ ਬਾਈ।
ਅੱਛਾ। ਹੂੰ ਹੂੰ ਬਾਈ ਜੀ ਸੇਵਾ ਭਾਵ ਨਾਲ ਬਹੁਤ ਜੁੜੇ ਹੋਏ ਨੇ, ਗੁਰੂ ਘਰ ਨਾਲ ਬਹੁਤ ਜੁੜੇ ਹੋਏ ਨੇ।
ਹਾਂਜੀ
ਸੋ ਕਿਸ ਤਰ੍ਹਾਂ ਬਾਈ ਜੀ ਉੱਦਾਂ ਵੀ ਵੈਸੇ ਵੀ ਜਦੋਂ ਨਾਰਮਲੀ ਰਹਿੰਦੇ ਅੱਧੀ ਰਹਿੰਦੇ ਆ?
ਹਾਂਜੀ ਹਾਂਜੀ ਬਾਈ, ਨਾਰਮਲ ਤਾਂ ਇਦਾਂ ਹੀ। ਅਸੀਂ ਇੱਥੇ ਸਿੰਘ ਸ਼ਹੀਦਾਂ ਸਾਹਿਬ ਗੁਰੂ ਘਰ ਆਈ ਹੈ ਨਾ, ਜਿੱਥੇ ਬਾਬਾ ਹਨੂਮਾਨ ਸਿੰਘ ਜੀ, ਅਸੀਂ ਤਾਂ ਬਾਈ ਇੱਥੇ ਹੀ ਮੱਥਾ ਟੇਕਦੇ ਹਾਂ, ਇੱਥੋਂ ਹੀ ਸਾਰਾ ਕੁਝ ਹੈ, ਇੱਥੇ ਹੀ ਅਰਦਾਸ ਕਰੀਦੀ, ਅਗਲੇ ਦਿਨ ਜਾ ਕੇ ਖੜੇ ਹੋ ਜੀਦਾ ਬਸ।
ਹੂੰ ਹੂੰ ਸੋ ਕੀ ਕਹਿਣਾ ਚਾਹੋਗੇ ਬਾਈ ਜੀ ਉਹਨਾਂ ਲੋਕਾਂ ਨੂੰ ਸੋਸ਼ਲ ਮੀਡੀਆ ਜਿਹੜੇ ਟ੍ਰੋਲ ਕਰੀ ਜਾਂਦੇ ਕਿ ਬਾਈ ਇੱਦਾਂ, ਬਾਈ ਇੱਦਾਂ, ਬਾਈ ਇੱਦਾਂ ਲੱਗਿਆ ਹੋਇਆ, ਬਾਈ ਸ਼ੋਸ਼ੇਬਾਜ਼ੀ ਕਰ ਰਿਹਾ?
ਹਾਂਜੀ ਬਾਈ ਜੀ, ਇੱਕ ਦਿਨ ਤਾਂ ਬਹੁਤ ਬੜੀ ਗੱਲ ਹੈ, ਤੁਸੀਂ ਦੋ ਘੰਟੇ ਆ ਕੇ ਦੇਖ ਲਓ।
ਹੂੰ
ਜਿਹੜੇ ਇਹਨੇ ਪਾਪਾ ਚਲੋ ਕਿਆ ਕਹਿਣਾ ਕਿਸੇ ਨੂੰ, ਉਹਨਾਂ ਦਾ ਵਿਚਾਰੇ ਉਹ ਬੈਠੇ ਕਮੈਂਟ ਖਾਤਰ ਹੁੰਨੇ ਨੇ, ਜਿਹਨੇ ਕੰਮ ਕਰਨਾ ਉਹਦਾ ਕੰਮ ਤੇ ਲੱਗੇ, ਜਿਹਨੇ ਕਮੈਂਟ ਕਰਨਾ ਉਹ ਕਮੈਂਟ ਤੇ ਲੱਗੇ, ਬਸ ਇੰਨੀ ਗੱਲ ਹੈ।
ਕਿਉਂਕਿ ਬਾਈ ਲੱਗਦਾ ਹੈ ਕਿ ਯਾਰੀ ਦੋਸਤੀ ਦਾ ਬਹੁਤ ਵੱਡਾ ਰੋਲ ਹੁੰਦਾ ਹੈ, ਤੁਸੀਂ ਵੀ ਆਪਣੇ ਯਾਰ ਦੋਸਤ ਕਰਕੇ ਲੱਗੇ ਹੋਏ ਨੇ, ਸੋ ਯਾਰੀ ਦੋਸਤੀ ਦਾ ਬਹੁਤ ਵੱਡਾ ਅਹਿਮੀਅਤ ਰੱਖਦੀ ਹੈ ਇਸ ਵਿੱਚ।
ਬਾਈ ਯਾਰੀ ਦੋਸਤੀ ਕਰਕੇ ਚੱਲ ਪਏ, ਹੁਣ ਇੱਕ ਧੜ ਹੁੰਦਾ ਦੋ ਬਾਹਾਂ ਹੁੰਦੀਆਂ, ਉਹ ਤਾਂ ਹੀ ਇਕੱਠੇ ਹੋ ਕੇ ਚੱਲ ਪਏ।
ਹੂੰ ਕਿਉਂਕਿ ਬਾਈ ਦੇ ਇੱਕ ਬੋਲ ਤੇ ਤੁਸੀਂ ਖੜੇ ਹੋ।
ਹਾਂਜੀ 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 ਬਾਈ, ਤਾਂ ਹੀ ਤਾਂ ਆਪਾਂ ਇਕੱਠੇ ਜੇ ਯਾਰੀ ਬਣੀ ਹੈ ਤਾਂ ਤਾਂ ਆਪਾਂ ਚੱਲੇ ਹਾਂ ਉਧਰ ਨੂੰ।
ਹੂੰ ਹੂੰ ਸੋ ਅੱਗੇ ਹੁਣ ਨੈਕਸਟ ਪਲੈਨਿੰਗ ਕੀ ਬਣਾਈ ਹੋਈ ਹੈ?
ਹਾਂਜੀ, ਨੈਕਸਟ ਜੀ ਆਪਣੇ ਟਰੈਕਟਰਾਂ ਦੀ ਵੀਲਿੰਗ ਸਾਰਾ ਕੁਝ ਹੋ ਚੁੱਕਿਆ ਜੀ। ਹੁਣ ਜਿਹੜੇ ਨੈਕਸਟ ਟਰੈਕਟਰ ਨੇ ਅਸੀਂ ਜਿਹੜੇ ਸੰਤ ਨੇ, ਇੱਕ ਤਾਂ ਭੂਰੀ ਵਾਲੇ ਸੰਤ ਨੇ ਹਨਾ, ਪੰਜ ਜਾਂ ਦਸ ਟਰੈਕਟਰ ਉਹਨਾਂ ਨੂੰ ਦੇਣੇ ਨੇ, ਤੇ ਬਾਕੀ ਅਸੀਂ ਜਿਹੜੇ ਗੁਰੂ ਘਰਾਂ ਦੇ ਸਿੱਖ ਸਮਾਜ ਕੰਮ ਕਰ ਰਿਹਾ ਸੀ, ਉਹਨਾਂ ਨੂੰ ਦਊਂਗੇ।
ਹੂੰ ਹੂੰ ਹੂੰ
ਕਿਉਂ ਜੇ ਪਿੰਡ 'ਚ ਦੇਤਾ ਬਾਈ ਜੀ ਕਿਸੇ ਨੂੰ, ਤਾਂ ਉਹਨੇ ਕਹਿਣਾ ਪਹਿਲਾਂ ਮੇਰਾ, ਪਹਿਲਾਂ ਮੇਰਾ, ਉੱਥੇ ਆਪ 'ਚ ਉਹਨਾਂ ਦੇ ਕਲੇਸ਼ ਪੈ ਜਾਊਗਾ। ਅਸੀਂ ਇਹ ਕਲੇਸ਼ ਨਹੀਂ ਚਾਹੁੰਦੇ। ਅਸੀਂ ਇਹ ਮਹਿਸੂਸ ਕੀਤਾ ਉੱਥੇ ਜਾ ਕੇ ਪਿੰਡਾਂ ਦੇ ਵਿੱਚ ਜਦੋਂ ਅਸੀਂ ਜਾਂਦੇ ਹਾਂ ਨਾ ਹੁਣ, ਫਿਰ ਅਸੀਂ ਏਦਾਂ ਕਰਿਆ ਵੀ ਉਹ ਗੁਰੂ ਘਰ ਵਾਲਿਆਂ ਨੂੰ ਅਸੀਂ ਟਰੈਕਟਰ ਦਈਏ ਤਾਂ ਉਹ ਕਰਨਗੇ।
ਹੂੰ। ਜਿਹੜਾ ਬਈ ਤੁਸੀਂ ਪੈਸਾ ਇਹ ਵੰਡ ਰਹੇ ਹੋ, ਇਹ ਇਹ ਪਰਿਵਾਰਾਂ ਲਈ ਵੰਡ ਰਹੇ ਹੋ ਜਾਂ ਕਿ ਆਪਣੇ ਪਿੰਡ ਦੀ ਪੰਚਾਇਤ ਜਾਂ ਮੈਂਬਰ ਲਈ ਰਹੇ ਹੋ?
ਨਹੀਂ ਨਹੀਂ, ਪ- ਪਿੰਡ ਦੇ ਪਰਿਵਾਰਾਂ ਨੂੰ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਸੋ ਬਹੁਤ ਬਹੁਤ ਧੰਨਵਾਦ ਬਾਈ ਜੀ। ਸੋ ਇਸੇ ਸਾਡੇ ਨਾਲ ਬਾਈ ਰੂਪਾ ਸੋਹਾਣਾ, ਬਾਈ ਮਨਕੀਰਤ ਔਲਖ ਦਾ ਅ, ਖਾਸ ਯਾਰ, ਜੋ ਲਗਾਤਾਰ ਨਿਰੰਤਰ ਸੇਵਾ ਜੁਟੇ ਹੋਏ ਨੇ। ਸੋ ਬਹੁਤ ਜਲਦ ਉਹਨਾਂ ਦੀ ਨੈਕਸਟ ਪਲੈਨਿੰਗ ਹੈ, ਅੱਗੇ ਵੀ ਜੋ ਉਹਨਾਂ ਨੇ ਵਾਅਦਾ ਕੀਤਾ ਹੈ ਬਾਈ ਦੇ ਪੰਜ ਕਰੋੜ ਦਾ ਤੇ ਟਰੈਕਟਰਾਂ ਦਾ, ਪੂਰਾ ਕੀਤਾ ਜਾਵੇਗਾ ਨਿਰਸਵਾਰਥ। ਕਿਉਂਕਿ ਬਾਈ ਦਾ ਕਹਿਣਾ ਕਿ ਅਸੀਂ ਪੰਜਾਬ ਦੇ ਪੁੱਤ ਆਂ, ਪੰਜਾਬ ਨੇ ਸਾਨੂੰ ਬਣਾਇਆ। ਸੋ ਬਾਈ ਰੂਪਾ ਸੋਹਾਣਾ, ਬਾਈ ਸਿਮਰਨ ਅੰਦੋਲਨ ਦੀ ਟੀਮ ਲਗਾਤਾਰ ਅ, ਸੇਵਾ ਜੁਟੀ ਹੋਈ। ਕੈਮਰਾਮੈਨ ਸੰਦੀਪ ਦੇ ਨਾਲ ਮੈਂ ਹਰਮਨ ਮੀਆਂਪੁਰੀ, ਦਿਸ਼ਾ ਅਪਡੇਟ ਨਿਊਜ਼, ਮੋਹਾਲੀ।